ਅੰਮ੍ਰਿਤਸਰ ਦੇ ਘਾਹ ਮੰਡੀ ਚੌਂਕ ਦੇ ਬੁਰੇ ਹਾਲਾਤ ਨੇ। ਵਾਟਰ ਸਪਲਾਈ ਅਤੇ ਮੀਂਹ ਪੈਣ ਕਾਰਨ ਸੜਕ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਜਿੱਥੇ ਵੱਡੇ ਟੋਏ ਪਏ ਹੋਏ ਹਨ, ਜਿਸ ਨਾਲ ਵਾਹਨ ਚਾਲਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੁਕਾਨਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਆਏ ਦਿਨ ਆਟੋ ਤੇ ਈ ਰਿਕਸ਼ਾ ਪਲਟ ਜਾਂਦੇ ਨੇ, ਜਿਸ ਨਾਲ ਸਵਾਰੀਆਂ ਜ਼ਖਮੀ ਹੋ ਜਾਂਦੀਆਂ ਹਨ, ਪਰ ਇਸ ਵੱਲ ਨਗਰ ਨਿਗਮ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਚੌਂਕ ਦਾ ਸੁਧਾਰ ਕੀਤਾ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ, ਕਿਉਂਕਿ ਗੁਰੂ ਨਗਰੀ ਵਿੱਚ ਯਾਤਰੀ ਵੱਡੀ ਗਿਣਤੀ ਵਿੱਚ ਆਉਂਦੇ ਹਨ।
ਭਾਈ, ਇਹ ਘਾਹ ਮੰਡੀ ਚੌਂਕ ਆ, ਸਿਵਲ ਹਸਪਤਾਲ ਚੌਂਕ ਮੇਨ ਆ। ਆਹ ਵੇਖੋ ਟੋਏ ਦਾ ਕੀ ਹਾਲ ਆ। ਨਾ ਕੋਈ ਇੱਥੇ ਇੱਥੇ ਲਾਈਟ ਹੈਗੀ ਹੈ ਤੇ ਨਾ ਕੋਈ ਇੱਥੇ ਕੋਈ ਨਾਕਾਬੰਦੀ ਹੈਗੀ ਹੈ। ਇਹਦੇ ਹਾਲ ਵੇਖੋ ਕੀ ਬਣਿਆ, ਕੋਈ ਇੱਥੇ ਸੁਣਾਈ ਨਹੀਂ ਹੈਗੀ। ਆ ਕਿੰਨੀ ਦੋ ਇੱਥੇ ਖੱਬਾ ਕਢਾਤੀਆਂ, ਖੱਬਾ ਕਢਾਤੀਆਂ, ਵੇਖੋ ਕੀ ਹਾਲ ਬਣਿਆ। ਇੱਥੇ ਵੇਖੋ ਤੁਸੀਂ ਆਪ ਵੇਖੋ ਜੀ, ਇਹ ਜ਼ਿੰਮੇਵਾਰ ਕੋਈ ਨਹੀਂ ਗਈ, ਇੱਥੇ ਕੋਈ ਆਂਦਾ ਨਹੀਂ ਗਈ, ਨਾ ਕੋਈ ਹਸਪਤਾਲ ਲੈ ਕੇ ਜਾਂਦਾ। ਨਿੱਕੇ ਨਿੱਕੇ ਬੱਚੇ ਲੰਘਦੇ ਆ ਤੇ ਡਿੱਗਦੇ ਆ ਤੇ ਕਿ ਮੈਂ ਯੂਨੀਵਰਸਿਟੀ ਜਾਂਦੇ ਟੈਂਪੂ ਇੱਥੋਂ ਤੇ ਕਿ ਮੈਂ ਉੱਥੇ ਕਿ ਮੈਂ ਸਭ ਪਰੇਸ਼ਾਨ ਹੁੰਦੇ ਆ। ਹਾਦਸੇ ਹੋ ਰਹੇ ਬਹੁਤ ਜ਼ਿਆਦਾ ਇੱਥੇ। ਕਿ ਮੈਂ ਕੱਲ੍ਹ ਦੋ ਐਕਸੀਡੈਂਟ ਹੋਏ ਜੀ, ਇੱਥੇ ਕੋਈ ਸੁਣਾਈ ਨਹੀਂ ਗਈ, ਨਾ ਕੋਈ ਨਾਕਾਬੰਦੀ ਆ। ਉਹ ਵੇਖੋ ਔਨ ਸਾਈਡ ਆਉਂਦੇ ਸੀ ਸਾਈਡ ਤੋਂ ਆਹ ਸਰ ਮੰਨੀ ਚਾਹੀਦੀ।
ਸਿਵਲ ਹਸਪਤਾਲ ਚੌਂਕ ਹੈਗਾ ਵਾ, ਰਾਮਬਾਗ ਨੂੰ ਸੜਕ ਜਾਂਦੀ ਆ, ਸਾਰੀ ਸੜਕ ਟੁੱਟੀ ਹੈਗੀ ਆ ਤੇ ਗੱਡੀਆਂ ਵਿਚਾਰੀਆਂ ਗ- ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਜਿਹੜੀ ਬੈਟਰੀ 'ਚ ਬੈਟਰੀ ਕੋਈ ਉਲਟ ਜਾਂਦੀ ਆ, ਬੈਟਰੀਆਂ ਉਲਟ ਕੇ ਪੁੱਠੀਆਂ ਹੋ ਜਾਂਦੀਆਂ ਨੇ। ਵੱਡੀਆਂ ਗੱਡੀਆਂ ਆਰਾਮ ਨਾਲ ਚੁੱਕ ਚੁੱਕੀਆਂ ਜਾਂਦੀਆਂ ਨੇ ਤੇ ਬੈਟਰੀ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਪਲਟ ਜਾਂਦੀਆਂ ਨੇ। ਸਭ ਤੋਂ ਜ਼ਿਆਦਾ ਨੁਕਸਾਨ ਬੈਟਰੀ ਦਾ। ਸਾਈਕਲ ਮੋਟਰਸਾਈਕਲ ਵਾਲੇ ਬਹੁਤ ਤੰਗ ਹੋ ਕੇ ਲੰਘਦੇ ਨੇ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ, ਕਿ ਸਾਰੇ ਚੌਂਕ ਜਿੰਨੇ ਵੀ ਹੈਗੇ ਆ, ਸਭ ਚੌਂਕ ਟੁੱਟੇ ਫੁੱਟੇ ਹੈਗੇ। ਬੈ- ਬੈਟਰੀ ਮਜ਼ਦੂਰ ਆਦਮੀ ਬਹੁਤ ਚੌਂ ਔਖੇ ਹੋ ਕੇ ਲੰਘਦੇ ਨੇ ਤੇ ਬੈਟਰੀਆਂ ਪਲਟ ਜਾਂਦੀਆਂ, ਠੇਲੇ ਵਾਲੇ ਪਲਟ ਜਾਂਦੇ, ਸਰੀਏ ਲੈ ਕੇ ਆਉਂਦੇ ਆ, ਸਾਰਿਆਂ ਦੇ ਟਾਇਰ ਟੂਰ ਪਾੜ ਜਾਂਦੇ ਨੇ। ਇਹ ਜਲਦ ਤੋਂ ਜਲਦ ਠੀਕ ਕੀਤੀ ਜਾਵੇ।
ਇਹ ਚੌਂਕ ਦਾ ਨਾਂ ਪੈਂਦਾ ਜੀ ਰਾਮਬਾਗ ਚੌਂਕ, ਮੇਨ ਸਿਵਲ ਹਸਪੀਟਲ ਦੇ ਕੋਲ ਹੈ ਜੀ। ਤੇ ਸਾਡੀ ਜਦੋਂ ਦੀ ਮੌਜੂਦਾ ਸਰਕਾਰ ਆਈ ਨਾ, ਅਸੀਂ ਕਹਿ ਕਹਿ ਕੇ ਥੱਕ ਗਏ ਆ, ਸਾਡੀ ਕੋਈ ਸੁਣਵਾਈ ਨਹੀਂ। ਰੋਜ਼ ਇੱਥੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵੇ, ਕਦੀ ਕਿਸੇ ਲੇਡੀਜ਼, ਕਦੀ ਕਿਸੇ ਬੱਚੇ ਨੂੰ ਸੱਟ ਲੱਗ ਜਾਂਦੀ ਹੈ, ਕਦੀ ਕਿਸੇ ਨੂੰ ਸੱਟ ਲੱਗ ਜਾਂਦੀ ਹੈ। ਆਈ ਤਾਂ ਸਰ ਕਹਿ ਕਹਿ ਕੇ ਥੱਕ ਗਏ ਜੀ ਇਹਨਾਂ ਦਾ। ਤੁਸੀਂ ਚੌਂਕ ਦੀ ਹਾਲਾਤ ਵੇਖ ਲਵੋ, ਮੇਨ ਰਸਤਾ ਬੱਸ ਸਟੈਂਡ ਦਾ ਹੈਗਾ, ਇੱਧਰੋਂ ਅਪ ਡਾਊਨ ਹੁੰਦਾ ਵੇ। ਜਿੰਨਾ ਬਾਹਰੋਂ ਟੂਰਿਸਟ ਆਉਂਦਾ ਨਾ, ਉਹ ਸਾਰਾ ਵੇਖ ਕੇ ਨਾ ਇੰਨਾ ਕੁ ਮਤਲਬ ਕਿ ਪਰੇਸ਼ਾਨ ਹੋ ਕੇ ਜਾਂਦਾ ਇੱਥੋਂ। ਪਲੀਜ਼ ਬੇਨਤੀ ਹੈਗੀ ਹੈ ਤੁਹਾਡੇ ਅੱਗੇ, ਰਿਕੁਐਸਟ, ਇਹ ਚੌਂਕ ਦਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਇਆ ਜਾਵੇ। ਬਰਸਾਤੀ ਦਿਨਾਂ ਦੇ ਵਿੱਚ ਤੇ ਚਲੋ ਬਹੁਤ ਹੀ ਜ਼ਿਆਦਾ ਬੁਰੀ ਬੁਰੀ ਹਾਲਾਤ ਸੀ। ਆ ਦੇਖੋ ਦੀ ਆਲੇ ਦੁਆਲੇ ਦੇਖੋ ਜੋ ਇਹਨਾਂ ਦੀ ਹਾਲਾਤ ਹੈਗੀ ਹੈ। ਇਹ ਦੇਖੋ ਤੁਸੀਂ, ਜਿਹੜਾ ਮੇਨ ਰਸਤਾ ਨਾ, ਮੇਨ ਰਸਤਾ, ਮੇਨ ਰਸਤਾ ਚੌਂਕ ਦੇ ਵਿੱਚ ਇਹ ਹਾਲਾਤ ਹੈ। ਇਹ ਵੇਖੋ ਦੀ ਆਲੇ ਦੁਆਲੇ ਦੇਖੋ, ਐਡੇ ਐਡੇ ਵੱਡੇ ਟੋਏ ਨੇ, ਡੇਢ ਡੇਢ ਫੁੱਟ ਦਾ ਟੋਇਆ ਇੱਥੇ ਪਿਆ ਹੋਵੇ। ਸੋ ਬੇਨਤੀ ਹੈਗੀ ਹੈ ਤੁਹਾਡੇ ਮਾਧਿਅਮ ਨਾਲ ਅਸੀਂ ਕਹਿਣਾ ਚਾਹਾਂਗੇ ਕਿ ਪਲੀਜ਼ ਇਹ ਚੀਜ਼ ਦਾ ਹੱਲ ਕਰਾਓ।
ਸਮਾਰਟ ਸਿਟੀ ਅੰਮ੍ਰਿਤਸਰ ਦੇ ਘਾਹ ਮੰਡੀ ਚੌਂਕ 'ਚ ਮੌਜੂਦ ਆ, ਜਿਹੜਾ ਚੌਂਕ ਸਿਵਲ ਹਸਪਤਾਲ ਦੇ ਨਜ਼ਦੀਕ ਹੈ।
ਗੱਲ ਕੀਤੀ ਜਾਵੇ ਚੌਂਕ ਦੀ ਤਾਂ ਹਾਲਾਤ ਪੂਰੀ ਤਰ੍ਹਾਂ ਨਾਲ ਖਸਤਾ ਨੇ, ਸੜਕਾਂ ਟੁੱਟੀਆਂ ਹੋਈਆਂ ਨੇ ਤੇ ਵਾਹਨ ਜਿਹੜੇ ਨੇ ਉਹ ਪਲਟੀਆਂ ਖਾ ਰਹੇ ਨੇ। ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ। ਕੁਝ ਬਰਸਾਤਾਂ ਨੇ ਤੋੜ ਦਿੱਤੀ ਸੜਕ ਤੇ ਕੁਝ ਵਾਟਰ ਸਪਲਾਈ ਦੀ ਜਿਹੜੀ ਪਾਈਪ ਹੈ ਉਹ ਲੀਕੇਜ ਹੋ ਰਹੀ ਹੈ। ਸੋ ਬੁਰੇ ਹਾਲ ਨੇ ਚੌਂਕ ਦੇ ਤੇ ਇੱਥੋਂ ਦੇ ਜਿਹੜੇ ਦੁਕਾਨਦਾਰ ਨੇ, ਇਲਾਕਾ ਵਾਸੀ ਨੇ, ਉਹਨਾਂ ਦਾ ਵੀ ਇਹੀ ਆਖਣਾ ਹੈ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ਾਇਦ ਇਸ ਵਿੱਚ ਘਟੀਆ ਮਟੀਰੀਅਲ ਦਾ ਇਸਤੇਮਾਲ ਕੀਤਾ ਗਿਆ ਹੈ, ਸੋ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।